ਸਿੰਘਾਂ ਦੁਆਰਾ ਸਤਿਗੁਰੂ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇਣ ਤੋਂ ਬਾਅਦ ਇਹ ਸਿੰਘ ਕਿਲ੍ਹੇ ਤੋਂ ਬਾਹਰ ਨਿਕਲ ਜਾਂਦੇ ਨੇ। ਇੱਥੇ ਇਤਿਹਾਸਕਾਰਾਂ ਦੀ ਵੱਖ-ਵੱਖ ਰਾਏ ਹੈ। ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਬੇਦਾਵਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ ਲਿਖ ਕੇ ਦੇ ਦਿੱਤਾ ਗਿਆ ਹੈ ਸਿੰਘਾਂ ਵੱਲੋਂ, ਤੇ ਬਹੁਤ ਸਾਰੇ ਇਤਿਹਾਸਕਾਰਾਂ ਦਾ ਇਹ ਵੀ ਮੰਨਣਾ ਹੈ ਕਿ ਇਹ ਬੇਦਾਵਾ ਕਿਲ੍ਹਾ ਛੱਡਣ ਦੇ ਉਪਰੰਤ ਨਗਰ ਰਾਮਿਆਣੇ ਦੇ ਵਿੱਚ ਲਿਖ ਕੇ ਦਿੱਤਾ ਗਿਆ ਹੈ। ਇਹ ਵੱਖਰਾ ਵਿਸ਼ਾ ਹੈ ਭਾਈ। ਹੁਣ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਜਦ ਇਹ ਸਿੰਘ ਬਾਹਰ ਹੋ ਜਾਂਦੇ ਨੇ ਬੇਦਾਵਾ ਲਿਖ ਕੇ, ਤੇ ਅੰਦਰ ਕੁਝ ਸਿੰਘ ਬਾਕੀ ਰਹਿ ਗਏ ਨੇ, ਤੇ ਬਾਹਰ ਬੈਠੇ ਮੁਸਲਮਾਨ ਰਾਜੇ ਇਹ ਸਾਰੇ ਵੀ ਘਬਰਾਏ ਹੋਏ ਨੇ। ਸਰਫ ਅਲੀ ਅਤੇ ਹੋਰ ਬਹੁਤ ਸਾਰੇ ਮੁਸਲਮਾਨ ਜਰਨੈਲ ਬਿਨਾਂ ਲੜਾਈ ਲੜਨ ਦੇ ਹੀ ਮਾਰੇ ਗਏ ਹਨ। ਉੱਪਰੋਂ ਸਿਆਲ ਆ ਗਿਆ। ਜ਼ਬਰਦਸਤ ਖਾਂ ਤੇ ਵਜ਼ੀਰ ਖਾਂ ਨੇ ਰਾਜੇ ਅਜਮੇਰ ਚੰਦ ਨੂੰ ਸੱਦਿਆ। ਸਾਰੇ ਰਲ ਕੇ ਮਸਲਤ ਕੀਤੀ ਕਿ ਹੁਣ ਘੇਰਾ ਪਾਈ ਰੱਖਣ ਦਾ ਕੋਈ ਲਾਭ ਨਹੀਂ, ਜਾਂ ਵੱਡੀ ਲੜਾਈ ਲੜੀ ਜਾਵੇ, ਜੋ ਹੋਵੇ ਵੇਖੀ ਜਾਊ, ਜਾਂ ਕਿਲ੍ਹੇ ਨੂੰ ਢਾਹ ਕੇ ਢਾਹ ਢੇਰੀ ਕਰ ਦਿੱਤਾ ਜਾਵੇ। ਜੇ ਲੜ ਨਹੀਂ ਸਕਦੇ ਤਾਂ ਹੋਰ ਚਲਾਕੀ ਦੀ ਨੀਤੀ ਤੋਂ ਕੰਮ ਲਿਆ ਜਾਵੇ। pahadi raje ਲੜਾਈ ਤਾਂ ਲੜ ਨਹੀਂ ਸਕਦੇ ਸਨ, ਪਰ ਧੋਖੇ ਤੋਂ ਕੰਮ ਲਿਆ ਜਾ ਸਕਦਾ ਹੈ, ਉਹਨਾਂ ਦੀ ਇਹ ਸਲਾਹ ਹੈ। ਉਹਨਾਂ ਦੇ ਆਗੂ ਰਾਜੇ ਅਜਮੇਰ ਚੰਦ ਨੇ ਬਚਨ ਕੀਤਾ, ਵਿਉਂਤ ਇਹੋ ਚੰਗੀ ਹੈ ਕਿ ਬ੍ਰਾਹਮਣ ਤੇ ਇੱਕ ਮੌਲਵੀ ਗੁਰੂ ਜੀ ਪਾਸ ਭੇਜੀਏ, ਇਹ ਦੋਵੇਂ ਜਾ ਕਰ ਗਊ ਔਰ ਕੁਰਾਨ ਦੀ ਕਸਮ ਖਾਣ ਤੇ ਅਸਾਂ ਵੱਲੋਂ ਤਸੱਲੀ ਦਿਵਾਉਣ ਕਿ ਜੇ ਗੁਰੂ ਜੀ ਅਨੰਦਪੁਰ ਦਾ ਕਿਲ੍ਹਾ ਛੱਡ ਜਾਣ ਤਾਂ ਰਾਹ ਦੇ ਵਿੱਚ ਉਹਨਾਂ 'ਤੇ ਹਮਲਾ ਨਹੀਂ ਕੀਤਾ ਜਾਵੇਗਾ। ਉਹ ਬੇਫਿਕਰੀ ਨਾਲ ਜਿੱਧਰ ਜਾਣਾ ਚਾਹੁਣ ਉੱਧਰ ਚਲੇ ਜਾਣ, ਪਰ ਹਾਂ, ਅਸਾਂ ਕਸਮ ਉੱਤੇ ਕਾਇਮ ਨਹੀਂ ਰਹਿਣਾ। ਜੇ ਗੁਰੂ ਜੀ ਮੰਨ ਜਾਣ, ਕਿਲ੍ਹੇ ਤੋਂ ਬਾਹਰ ਨਿਕਲ ਆਉਣ, ਤਾਂ ਜਦੋਂ ਰਤਾ ਕੁ ਦੂਰ ਚਲੇ ਜਾਣ ਤਾਂ ਹਮਲਾ ਕਰ ਦੇਵਾਂਗੇ। ਬਸ ਜਿਹੜੇ ਸਿੱਖ ਹਨ ਉਹਨਾਂ ਨੂੰ ਚੁਣ ਚੁਣ ਕੇ ਮਾਰ ਦੇਵਾਂਗੇ।
ਔਰ ਗੁਰੂ ਜੀ ਨੂੰ ਫੜ ਲਵਾਂਗੇ। ਇਹ ਚਾਲ ਬੜੀ ਚੰਗੀ ਹੈ। ਵਿਚਾਰ ਕੀਤੀ ਗਈ। ਜ਼ਬਰਦਸਤ ਖਾਂ ਬੋਲਦਾ ਹੈ, ਜੇ ਉਹ ਨਾ ਮੰਨਿਆ ਫਿਰ ਕੀ ਕਰਾਂਗੇ? ਅੱਗੋਂ ਅਜਮੇਰ ਚੰਦ ਨੇ ਜਵਾਬ ਦਿੱਤਾ, ਫਿਰ ਹੋਰ ਫੌਜ ਮੰਗਵਾ ਕੇ ਕਿਲ੍ਹਿਆਂ ਉੱਪਰ ਹਮਲਾ ਕਰ ਦਿੱਤਾ ਜਾਵੇਗਾ, ਅੰਦਰ ਬਹੁਤ ਘੱਟ ਸਿੰਘ ਹਨ। ਚਲੋ ਐਸਾ ਕਰਕੇ ਵੇਖ ਲੈਂਦੇ ਹਾਂ। ਇਹ ਮੁਹਿੰਮ ਦਾ ਅੰਤ ਹੋਣਾ ਚਾਹੀਦਾ ਹੈ, ਜਿੰਨੀ ਛੇਤੀ ਹੋ ਜਾਵੇ। ਬਾਦਸ਼ਾਹ ਵੱਲੋਂ ਵੀ ਹੁਕਮ ਤੇ ਹੁਕਮ ਆ ਰਿਹਾ ਹੈ ਕਿ ਦੱਖਣ ਵਿੱਚ ਬਗਾਵਤਾਂ ਹੋ ਰਹੀਆਂ ਨੇ। ਦਿੱਲੀ ਦੀ ਸ਼ਾਹੀ ਫੌਜ ਮੁੜ ਵਾਪਸ ਦਿੱਲੀ ਪੁੱਜਣੀ ਚਾਹੀਦੀ ਹੈ। ਜੇ ਇਹ ਮੋਰਚਾ ਜਲਦੀ ਸਰ ਨਾ ਹੋਇਆ ਤਾਂ ਜ਼ਰੂਰ ਦੱਖਣ ਵਿੱਚ ਬਗਾਵਤ ਹੋ ਜਾਵੇਗੀ। ਜ਼ਬਰਦਸਤ ਖਾਂ ਦਾ ਬਚਨ ਸੀ। ਤੁਸਾਂ ਦੀ ਮੁਰਾਦ ਪੂਰੀ ਹੋ ਜਾਵੇਗੀ, ਬਹੁਤ ਛੇਤੀ ਇਹ ਮੋਰਚਾ ਸਰ ਕੀਤਾ ਜਾਵੇਗਾ। ਰਾਜੇ ਅਜਮੇਰ ਚੰਦ ਨੇ ਆਖਿਆ, ਤੁਸੀਂ ਲਿਆਓ ਕੋਈ ਮੌਲਵੀ ਜਾਂ ਕਾਜੀ, ਮੇਰੇ ਵੱਲੋਂ ਪੰਡਤ ਪਰਮਾਨੰਦ ਤੇ ਸ਼ਿਵ ਕੁਮਾਰ ਜਾਣਗੇ, ਬਹੁਤ ਹੀ ਸਿਆਣੇ ਪੰਡਤ ਹਨ। ਵਜ਼ੀਰ ਖਾਂ ਤੇ ਜ਼ਬਰਦਸਤ ਖਾਂ ਨੇ ਸਲਾਹ ਕਰਕੇ ਸੈਯਦ ਕਰਮ ਅਲੀ ਨੂੰ ਤੋਰਿਆ। ਉਸ ਦੀ ਸਹਾਇਤਾ ਵਾਸਤੇ ਕਾਜ਼ੀ ਨਬੀ ਬਖਸ਼ ਨਾਲ ਗਿਆ। ਚਾਰੇ ਆਦਮੀ ਗਊ ਤੇ ਕੁਰਾਨ ਲੈ ਕੇ ਸਤਿਗੁਰੂ ਜੀ ਵੱਲ ਤੁਰੇ ਨੇ। ਮੋਰਚੇ ਦੀ ਪਹਿਲੀ ਲਾਈਨ ਉੱਤੇ ਪੁੱਜ ਕੇ ਉਹਨਾਂ ਨੇ ਸਿੱਖਾਂ ਕੋਲੋਂ ਆਗਿਆ ਮੰਗੀ ਤੇ ਉਹਨਾਂ ਨੂੰ ਸਤਿਗੁਰੂ ਜੀ ਤੱਕ ਮਿਲਣ ਦਿੱਤਾ ਜਾਵੇ, ਕਿਉਂਕਿ ਉਹ ਸਮਝੌਤਾ ਕਰਾਉਣ ਵਾਸਤੇ ਏਲਚੀ ਦੇ ਰੂਪ ਵਿੱਚ ਮਿਲਣ ਆਏ ਸਨ। ਸਿੰਘਾਂ ਨੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਤੇ ਸਾਰਿਆਂ ਮੋਰਚਿਆਂ ਨੂੰ ਪਾਰ ਲੰਘ ਕੇ ਕਿਲ੍ਹੇ ਦੇ ਬੂਹੇ ਕੋਲ ਆਏ। ਪੂਰੀ ਜਾਂਚ ਪੜਤਾਲ ਕਰਨ ਪਿੱਛੋਂ ਕਿਲ੍ਹੇ ਦਾ ਬੂਹਾ ਖੋਲ੍ਹਿਆ ਤੇ ਇੱਕ ਵੱਖਰੇ ਅਸਥਾਨ ਉੱਤੇ ਗੁਰੂ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ। ਉਸ ਮੁਲਾਕਾਤ ਵਿੱਚ ਉਹਨਾਂ ਨੇ ਕਿਹਾ, ਪੀਰ ਜੀ, ਅਸੀਂ ਰਾਜਾ ਅਜਮੇਰ ਚੰਦ, ਰਾਜਾ ਗੋਪਾਲ ਦਾਸ, ਘੁਮੰਡ ਚੰਦ, ਵਜ਼ੀਰ ਖਾਂ, ਜ਼ਬਰਦਸਤ ਖਾਂ, ਦਿਲਾਵਰ ਖਾਂ ਆਦਿਕ ਵੱਲੋਂ ਆਏ ਹਾਂ। ਅਸਾਂ ਦੀਆਂ ਗੱਲਾਂ ਧਿਆਨ ਨਾਲ ਸੁਣੋ। ਇਹ ਫੈਸਲਾ ਕੀਤਾ ਗਿਆ ਹੈ ਕਿ ਆਪ ਆਪਣੇ ਸਮਾਨ ਸਮੇਤ ਕਿਲ੍ਹੇ ਨੂੰ ਛੱਡ ਕੇ ਜਿੱਧਰ ਇੱਛਾ ਹੈ ਚਲੇ ਜਾਵੋ।
ਕਿਲ੍ਹੇ ਦੇ ਅੰਦਰ ਅਨੰਦਪੁਰ ਸ਼ਹਿਰ ਖਾਲੀ ਕਰ ਜਾਵੋ। ਰਾਹ ਵਿੱਚ ਇੱਕ ਹਿੰਦੂ ਜਾਂ ਤੁਰਕ ਸਿਪਾਹੀ ਆਪ ਉੱਤੇ ਹਮਲਾ ਨਹੀਂ ਕਰੇਗਾ ਤੇ ਨਾ ਕੋਈ ਸਮਾਨ ਲੁੱਟੇਗਾ। ਜੇ ਭਰੋਸਾ ਨਾ ਹੋਵੇ ਤਾਂ ਇਹ ਗਊ ਆਟੇ ਦੀ ਬਣਾ ਕੇ ਹਾਜ਼ਰ ਹੈ। ਕੁਰਾਨ ਸ਼ਰੀਫ ਵੀ ਨਾਲ ਲੈ ਕੇ ਆਏ ਹਾਂ। ਸਾਰਿਆਂ ਵੱਲੋਂ ਸੁਗੰਧ ਚੁੱਕਦੇ ਹਾਂ ਕਿ ਆਪ ਦਾ ਰਤਾ ਵੀ ਨੁਕਸਾਨ ਨਹੀਂ ਹੋਵੇਗਾ। ਤੁਸੀਂ ਹਾਂ ਕਰੋ ਕਿ ਕਿਲ੍ਹਾ ਛੱਡ ਜਾਵੋਗੇ। ਤੁਸਾਂ ਲੋਕਾਂ ਤੇ ਭਰੋਸਾ ਕਰਨਾ ਅਕਲ ਨੂੰ ਧੋਖਾ ਦੇਣਾ ਹੈ। ਸਤਿਗੁਰੂ ਮਹਾਰਾਜ ਜੀ ਨੇ ਫਰਮਾਇਆ ਕਿ ਤੁਸਾਂ ਵਾਸਤੇ ਕੁਰਾਨ ਸ਼ਰੀਫ ਇੱਕ ਆਮ ਕਿਤਾਬ ਹੈ ਤੇ ਗਊ ਆਟੇ ਦੀ ਜਿਉਂ ਹੀ ਅਸੀਂ ਟੁਰੇ ਤੁਸੀਂ ਤਿਉਂ ਹੀ ਮੁਗਲ ਫੌਜ ਨੇ ਹੱਲਾ ਬੋਲ ਦੇਣਾ ਹੈ। ਤੁਸੀਂ ਆਪਣਾ ਕੰਮ ਕਰੋ। ਪੰਡਤ ਪਰਮਾਨੰਦ ਰਾਮ ਰਾਮ ਕਹਿ ਕੇ ਐਸਾ ਨਹੀਂ ਹੋ ਸਕਦਾ। ਲਾਟਾਂ ਵਾਲੀ ਦੀ ਸੁਗੰਧ ਖਾਂਦੇ ਹਾਂ, ਗਊ ਨੂੰ ਹੱਥ ਲਾ ਕੇ ਆਖਦੇ ਹਾਂ ਕਿ ਸਾਰੀ ਤੁਰਕ ਫੌਜ ਇਸ ਹੁਕਮ ਨੂੰ ਮੰਨੇਗੀ, ਕੌਲ ਇਕਰਾਰਾਂ ਤੇ ਕਾਇਮ ਰਹੇਗੀ। ਰਤਾ ਜਿੰਨੀ ਚਿੰਤਾ ਨਾ ਕਰੋ। ਅਸੀਂ ਵੇਦਾਂ ਗ੍ਰੰਥਾਂ ਦਾ ਵਾਸਤਾ ਪਾਉਂਦੇ ਹਾਂ ਕਿ ਨਾ ਆਪ ਹੈਰਾਨ ਹੋਵੋ ਤੇ ਨਾ ਰਾਜਿਆਂ ਤੇ ਨਵਾਬਾਂ ਨੂੰ ਹੈਰਾਨ ਕਰੋ। 3 ਮਹੀਨੇ ਘੇਰਾ ਪਿਆ ਹੈ, ਅੱਜ ਤੱਕ ਫੈਸਲਾ ਨਹੀਂ ਹੋਇਆ। ਸੈਯਦ ਤੇ ਕਾਜੀ ਨੇ ਆਖਿਆ ਕਿ ਗੁਰੂ ਜੀ, ਇਹ ਗੱਲ ਮੰਨ ਲੈਣ ਵਿੱਚ ਭਲਾ ਹੈ। ਉਧਰ ਸਿੰਘ ਤੇ ਗੁਰੂ ਕੇ ਮਹਿਲ ਅਤੇ ਵੱਡੀ ਮਾਤਾ ਗੁਰੂ ਜੀ ਪਹਿਲਾਂ ਹੀ ਚਾਹੁੰਦੇ ਸਨ ਕਿ ਕਿਸੇ ਨਾ ਕਿਸੇ ਬਹਾਨੇ ਅਨੰਦਪੁਰ ਨੂੰ ਛੱਡਿਆ ਜਾਵੇ। ਜਦੋਂ ਪਤਾ ਲੱਗਿਆ ਕਿ ਏਲਚੀ ਆਏ ਹਨ ਤਾਂ ਉਸੇ ਵੇਲੇ ਮਾਤਾ ਜੀ ਨੇ ਸਤਿਗੁਰੂ ਜੀ ਨੂੰ ਸੱਦਾ ਭੇਜਿਆ ਤੇ ਬਚਨ ਕੀਤਾ, ਪੁੱਤਰ, ਏਲਚੀ ਜੋ ਆਖਦੇ ਹਨ ਮੰਨ ਲਵੋ ਤੇ ਅਨੰਦਪੁਰ ਨੂੰ ਛੱਡ ਦੇਵੋ। 3 ਮਹੀਨੇ ਦੇ ਘੇਰੇ ਵਿੱਚ ਦੇਖੋ ਕੀ ਦਾ ਕੀ ਹੋ ਗਿਆ ਹੈ। ਸਿੱਖ ਹਾਥੀ, ਘੋੜੇ, ਗਊਆਂ, ਮੱਝਾਂ ਆਦਿਕ ਸਭ ਵਿਛੋੜਾ ਦੇ ਗਏ ਨੇ। ਹੁਣ ਇੱਥੇ ਰਹਿਣਾ ਠੀਕ ਨਹੀਂ, ਜ਼ਰੂਰ ਇੱਥੋਂ ਚਾਲੇ ਪਾਵੋ। ਮਾਤਾ ਜੀ, ਸਤਿਗੁਰੂ ਮਹਾਰਾਜ ਬਚਨ ਕਰ ਰਹੇ ਨੇ, ਆਪ ਦੇ ਬਚਨ ਨੂੰ ਮੰਨ ਲੈਂਦੇ ਹਾਂ, ਪਰ ਬਹੁਤ ਭਿਆਨਕ ਭਾਣਾ ਵਰਤ ਜਾਣਾ ਹੈ। ਇਹ ਆਖ ਕੇ ਸਤਿਗੁਰੂ ਮਾਤਾ ਜੀ ਪਾਸੋਂ ਆ ਗਏ ਤੇ ਏਲਚੀਆਂ ਨੂੰ ਆਖਿਆ, ਅੱਛਾ, ਤੁਸਾਂ ਦੀਆਂ ਗੱਲਾਂ ਤੇ ਭਰੋਸਾ ਕਰ ਲੈਂਦੇ ਹਾਂ, ਅੱਜ ਰਾਤ ਤੇ ਕੱਲ੍ਹ ਰਾਤ ਵਿੱਚ ਕਿਲ੍ਹਾ ਖਾਲੀ ਕਰ ਦਿੱਤਾ ਜਾਵੇਗਾ। ਅੱਗੇ ਜੋ ਸਤਿਗੁਰੂ ਮਹਾਰਾਜ ਉਸ ਅਕਾਲ ਪੁਰਖ ਨੂੰ ਮਨਜ਼ੂਰ ਹੋਵੇ। ਏਲਚੀ ਇਹ ਸ਼ਬਦ ਸੁਣ ਕੇ ਬੜੇ ਪ੍ਰਸੰਨਚਿਤ ਹੋਏ। ਉਹਨਾਂ ਜਾ ਕੇ ਸਤਿਗੁਰੂ ਮਹਾਰਾਜ ਦਾ ਫੈਸਲਾ ਆਪਣੇ ਮਾਲਕਾਂ ਨੂੰ ਸੁਣਾ ਦਿੱਤਾ, ਜਿਸ ਦੇ ਸੁਣਨ ਨਾਲ ਜ਼ਬਰਦਸਤ ਖਾਂ, ਵਜ਼ੀਰ ਚੰਦ ਤੇ ਅਜਮੇਰ ਚੰਦ ਆਦਿਕ ਬਹੁਤ ਖੁਸ਼ੀ ਮਨਾਉਣ ਲੱਗੇ। ਉਹਨਾਂ ਦੇ ਹਿਰਦੇ ਫਰੇਬ ਤੇ ਕਪਟ ਦੇ ਨਾਲ ਰੰਗੇ ਹੋਏ ਸਨ। ਉਹ ਸਾਹਿਬਾਂ ਨੂੰ ਧੋਖਾ ਦੇਣਾ ਚਾਹੁੰਦੇ ਸਨ। ਉਹਨਾਂ ਨੇ ਉਸ ਵੇਲੇ ਹਰ ਪਾਸੇ ਦੀਆਂ ਫੌਜਾਂ ਨੂੰ ਹੁਕਮ ਦਿੱਤਾ ਕਿ ਜਿਸ ਪਾਸਿਓਂ ਵੀ ਸਤਿਗੁਰੂ ਜੀ ਦੀ ਸੈਨਾ ਜਾਂ ਸਮਾਨ ਤੇ ਜਾਂ ਸਤਿਗੁਰੂ ਜੀ ਪਰਿਵਾਰ ਸਮੇਤ ਲੰਘਣ, ਤਦੋਂ ਤੁਸੀਂ ਉਹਨਾਂ ਉੱਪਰ ਹਮਲਾ ਕਰ ਦੇਣਾ। ਗੁਰੂ ਸਾਹਿਬ ਨਿਕਲ ਕੇ ਨਾ ਜਾਣ। ਘੇਰਨਾ ਵੀ ਤਦੋਂ ਅਨੰਦਪੁਰ ਦੀਆਂ ਕੰਧਾਂ ਤੋਂ ਰਤਾ ਦੂਰ ਚਲੇ ਜਾਣ। ਇਹ ਦੁਸ਼ਮਣਾਂ ਦੇ ਮਨ ਦੀ ਅਵਸਥਾ ਹੈ। ਤੁਰਕ ਬੇਈਮਾਨ ਸਨ, ਇਹ ਸਤਿਗੁਰੂ ਜੀ ਦਾ ਪੂਰਨ ਵਿਸ਼ਵਾਸ ਸੀ। ਤੁਰਕਾਂ ਨੂੰ ਦੇਖਣ ਵਾਸਤੇ ਮਾਤਾ ਜੀ ਤੇ ਹੋਰ ਸਿੱਖਾਂ ਨੂੰ ਇਹ ਦੱਸਣ ਵਾਸਤੇ ਕਿ ਤੁਰਕ ਬੇਈਮਾਨ ਹੈ, ਸਾਹਿਬਾਂ ਨੇ ਨਵਾਂ ਕੌਤਕ ਰਚਿਆ। ਉਹ ਕੌਤਕ ਇਹ ਸੀ ਕਿ ਸਾਹਿਬਾਂ ਨੇ 20 ਖੱਚਰਾਂ ਤਿਆਰ ਕੀਤੀਆਂ। ਉਹਨਾਂ ਖੱਚਰਾਂ ਉੱਤੇ ਛਟਾਂ ਲੱਦੀਆਂ। ਉਹਨਾਂ ਛਟਾਂ ਵਿੱਚ ਟੁੱਟੀਆਂ ਜੁੱਤੀਆਂ, ਲਿੱਦ, ਗੋਹੇ, ਪਾਟੇ ਲੀੜੇ ਕੱਪੜੇ ਆਦਿ ਭਰੇ। ਥੋੜ੍ਹੇ ਜਿਹੇ ਸਿੰਘ ਨਾਲ ਦਿੱਤੇ। ਰਾਤ ਦੇ 10 ਕੁ ਵਜੇ ਸਾਹਿਬਾਂ ਕਿਲ੍ਹੇ ਦਾ ਬੂਹਾ ਖੁਲ੍ਹਾ ਕੇ ਖੱਚਰਾਂ ਨੂੰ ਬਾਹਰ ਕੱਢ ਦਿੱਤਾ। ਜਦੋਂ ਖੱਚਰਾਂ ਅਨੰਦਪੁਰ ਤੋਂ ਅੱਧ ਕੁ ਮੀਲ ਦੂਰ ਗਈਆਂ ਤਾਂ ਤੁਰਕਾਂ ਨੇ ਆਪਣੇ ਮਾਲਕਾਂ ਦੇ ਹੁਕਮ ਅਨੁਸਾਰ ਉਹਨਾਂ 'ਤੇ ਹਮਲਾ ਕਰ ਦਿੱਤਾ। ਸਿੰਘ ਪਿੱਛੇ ਨੱਠ ਆਏ, ਜਿਵੇਂ ਉਹਨਾਂ ਨੂੰ ਗੁਰੂ ਜੀ ਦਾ ਹੁਕਮ ਸੀ। ਉਹ ਦੁਸ਼ਮਣ ਦੇ ਹੱਥ ਨਾ ਆ ਸਕੇ, ਸਹੀ ਸਲਾਮਤ ਕਿਲ੍ਹੇ ਵਿੱਚ ਪੁੱਜ ਗਏ। ਉਹਨਾਂ ਸਾਰੀ ਵਾਰਤਾ ਗੁਰੂ ਜੀ ਨੂੰ ਸੁਣਾ ਦਿੱਤੀ। ਸਾਹਿਬ ਸੁਣ ਕੇ ਮੁਸਕਰਾਏ। ਦੂਸਰੇ ਪਾਸੇ ਤੁਰਕ ਸਿਪਾਹੀ ਖੱਚਰਾਂ ਨੂੰ ਘੇਰ ਕੇ ਆਪਣੇ ਅਫਸਰਾਂ ਕੋਲ ਲੈ ਗਏ। ਅਫਸਰਾਂ ਦੇ ਹੁਕਮ ਨਾਲ ਜਦੋਂ ਮਾਲੇ ਗਨੀਮਤ, ਲੁੱਟ ਦਾ ਮਾਲ ਸਾਰਾ, ਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਬਹੁਤ ਸ਼ਰਮਿੰਦੇ ਹੋਏ। ਉਹਨਾਂ ਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ। ਉਹ ਹੈਰਾਨ ਸਨ ਕਿ ਇਹ ਕਰਮ ਐਸਾ ਕਿਉਂ ਕੀਤਾ ਗਿਆ। ਇਸ ਮਾਮਲੇ ਦੀ ਖਬਰ ਵਜ਼ੀਰ ਖਾਂ ਨੇ ਜ਼ਬਰਦਸਤ ਖਾਂ ਨੂੰ ਵੀ ਮਿਲ ਗਈ।
ਇਹ ਸੁਣ ਕੇ ਉਹ ਵੀ ਘਬਰਾ ਗਏ। ਉਹਨਾਂ ਅਨੁਭਵ ਕੀਤਾ ਕਿ ਉਹਨਾਂ ਨੇ ਗਲਤ ਕੀਤਾ ਹੈ, ਇਸ ਲਈ ਉਹ ਘਬਰਾ ਗਏ। ਉਹਨਾਂ ਮੁੜ ਕੇ ਏਲਚੀਆਂ ਨੂੰ ਸੱਦਿਆ ਤੇ ਗੁਰੂ ਜੀ ਵੱਲ ਘੱਲਿਆ ਕਿ ਉਹ ਚਿੰਤਾ ਨਾ ਕਰਨ, ਜੋ ਘਟਨਾ ਰਾਤ ਹੋਈ ਹੈ ਉਹ ਮੁੜ ਨਹੀਂ ਹੋਵੇਗੀ। ਇਹਨਾਂ ਸਿਪਾਹੀਆਂ ਐਸੀ ਹਰਕਤ ਕੀਤੀ ਹੈ, ਉਹਨਾਂ ਨੂੰ ਸਜ਼ਾ ਵੀ ਦਿੱਤੀ ਗਈ ਹੈ। ਹੁਣ ਤੁਸੀਂ ਬੇਸ਼ੱਕ ਆਜ਼ਾਦੀ ਨਾਲ ਅਨੰਦਪੁਰ ਨੂੰ ਛੱਡੋ, ਤੁਹਾਨੂੰ ਕੋਈ ਵੀ ਕੁਝ ਨਹੀਂ ਆਖੇਗਾ। ਏਲਚੀਆਂ ਨੇ ਇਸੇ ਤਰ੍ਹਾਂ ਜਾ ਸਤਿਗੁਰੂ ਮਹਾਰਾਜ ਨੂੰ ਆਖਿਆ, ਕਿਉਂਕਿ ਹਾਲਾਤ ਐਸੇ ਬਣ ਚੁੱਕੇ ਸਨ ਕਿ ਸਤਿਗੁਰੂ ਜੀ ਨੂੰ ਅਨੰਦਪੁਰ ਜ਼ਰੂਰ ਛੱਡਣਾ ਪੈਣਾ ਹੈ। ਇਸ ਵਾਸਤੇ ਉਹਨਾਂ ਨੇ ਤੁਰਕਾਂ ਦੀਆਂ ਗੱਲਾਂ ਦਾ ਕੋਈ ਖਿਆਲ ਨਾ ਕੀਤਾ।